ਅੱਜ ਰੱਖੜ ਪੁੰਨਿਆ ਦਾ ਪਵਿੱਤਰ ਦਿਹਾੜਾ ਹੈ। ਬਾਬਾ ਬਕਾਲਾ ਸਾਹਿਬ ਗੁਰਦੁਆਰਾ।
ਜਿੱਥੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਆਪਣੀ ਜ਼ਿੰਦਗੀ ਦਾ ਬਹੁਤ ਲੰਬਾ ਸਮਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹਰਵਿੰਦਰ ਸਿੰਘ, ਤੁਸੀਂ ਚੈਨਲ ਦੇਖ ਰਹੇ ਹੋ Sikh Indian. ਅੱਜ ਰੱਖੜ ਪੁੰਨਿਆ ਦਾ ਪਵਿੱਤਰ ਦਿਹਾੜਾ ਹੈ। ਬਾਬਾ ਬਕਾਲਾ ਸਾਹਿਬ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਸਥਾਨ, ਉੱਥੇ ਰੱਖੜ ਪੁੰਨਿਆ ਦਾ ਮੇਲਾ ਚੱਲ ਰਿਹਾ ਹੈ। ਆਪਾਂ ਵੀ ਦਰਸ਼ਨ ਕਰਨ ਜਾ ਰਹੇ ਹਾਂ, ਤੁਹਾਨੂੰ ਵੀ ਨਾਲ ਨਾਲ ਵੀਡੀਓ ਰਾਹੀਂ ਦਰਸ਼ਨ ਕਰਾਵਾਂਗੇ। ਆਓ ਚਲੀਏ ਜੀ।
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਨੌਵੀਂ ਪਾਤਸ਼ਾਹੀ ਬਾਬਾ ਬਕਾਲਾ ਸਾਹਿਬ ਧਰਤੀ ਤੇ ਅਸੀਂ ਪਹੁੰਚ ਚੁੱਕੇ ਹਾਂ ਜੀ। ਅੰਮ੍ਰਿਤਸਰ ਤੋਂ 43 ਕਿਲੋਮੀਟਰ ਦੀ ਦੂਰੀ ਤੈਅ ਕਰਕੇ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਪਹੁੰਚ ਚੁੱਕੇ ਹਾਂ। ਇੱਥੋਂ ਦਾ ਸਾਰਾ ਤੁਹਾਨੂੰ ਇਤਿਹਾਸ ਦੱਸਾਂਗੇ, ਸਾਰੀ ਇਨਫੋਰਮੇਸ਼ਨ ਦੇਵਾਂਗੇ। ਇੱਥੇ ਮੇਲਾ ਚੱਲ ਰਿਹਾ ਹੈ ਰੱਖੜ ਪੁੰਨਿਆ ਦਾ, ਉਹਦੀ ਵੀ ਸਾਰੀ ਤੁਹਾਨੂੰ ਜਾਣਕਾਰੀ ਦੇਵਾਂਗੇ ਜੀ। ਅਸੀਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ। ਸਾਰੇ ਗੁਰਦੁਆਰੇ ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ, ਫਿਰ ਤੁਹਾਨੂੰ ਸਾਰਾ ਇੱਥੋਂ ਦਾ ਇਤਿਹਾਸ ਦੱਸਦੇ ਹਾਂ ਜੀ।
ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ। ਪ੍ਰਸਾਦ ਲੈ ਕੇ ਬਾਹਰ, ਪ੍ਰਸਾਦ ਲੈ ਕੇ ਬਾਹਰ ਪਹੁੰਚੋ।
ਵਾਹਿਗੁਰੂ ਜੀ।
ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਇੱਕ ਭੋਰਾ ਸਾਹਿਬ ਹੈ, ਤਪ ਸਥਾਨ ਸ਼੍ਰੀ ਭੋਰਾ ਸਾਹਿਬ। ਇਸ ਸਥਾਨ 'ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ 26 ਸਾਲ 9 ਮਹੀਨੇ 13 ਦਿਨ ਭਗਤੀ ਕੀਤੀ ਸੀ ਜੀ। ਉਸ ਦੇ ਵੀ ਦਰਸ਼ਨ ਕਰੋ ਜੀ। ਇਸ ਗੁਰਦੁਆਰਾ ਸਾਹਿਬ ਇੱਕ ਅਜਾਇਬ ਘਰ ਵੀ ਬਣਿਆ ਹੋਇਆ ਹੈ, ਜਿੱਥੇ ਕਿ ਗੁਰੂ ਸਾਹਿਬ ਦੇ ਸਾਰੇ ਸਰੂਪ ਲੱਗੇ ਹਨ। ਉੱਥੇ ਸਾਰਾ ਇਤਿਹਾਸ ਦੱਸਿਆ ਹੋਇਆ ਹੈ। ਇਸ ਦੇ ਵੀ ਤੁਸੀਂ ਦਰਸ਼ਨ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਅਸੀਂ ਪਹੁੰਚੇ ਹਾਂ। ਬਾਬਾ ਜੀ ਤੁਹਾਨੂੰ ਸਾਰਾ ਇਤਿਹਾਸ ਦਾ ਚਾਨਣ ਪਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਅੱਜ ਆਪਾਂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਸ੍ਰੀ ਭੋਰਾ ਸਾਹਿਬ ਜੀ, ਸ੍ਰੀ ਬਾਬਾ ਬਕਾਲਾ ਸਾਹਿਬ ਪਾਵਨ ਪਵਿੱਤਰ ਧਰਤੀ ਤੇ ਨਤਮਸਤਕ ਹੋ ਰਹੇ ਹਾਂ, ਜਿੱਥੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਆਪਣੀ ਜ਼ਿੰਦਗੀ ਦਾ ਬਹੁਤ ਲੰਬਾ ਸਮਾਂ, 26 ਸਾਲ 9 ਮਹੀਨੇ 13 ਦਿਨ ਭਾਰੀ ਤਪੱਸਿਆ ਕਰਕੇ ਇਸ ਧਰਤੀ ਨੂੰ ਜਰੇ ਜਰੇ ਨੂੰ, ਕਣ ਕਣ ਨੂੰ ਪਵਿੱਤਰ ਕੀਤਾ ਹੈ। ਔਰ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਬੱਤ ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਸਾਚਾ ਗੁਰ ਲਾਧੋ ਰੇ ਦਿਵਸ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸਤਿਗੁਰਾਂ ਦੇ ਪ੍ਰਗਟ ਹੋਣ ਤੋਂ ਪਹਿਲਾਂ, ਜਦੋਂ ਸਤਿਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਅੱਠਵੇਂ ਪਾਤਸ਼ਾਹ ਦਿੱਲੀ ਦੇ ਜੋਤੀ ਜੋਤ ਸਮਾਉਣ ਲੱਗੇ ਸਨ, ਗੁਰਸਿੱਖਾਂ ਨੇ ਬੇਨਤੀ ਕਰਨੀ ਕੀਤੀ, ਮਹਾਰਾਜ, ਜਦੋਂ ਵੀ ਗੁਰੂ ਵਿਅਕਤੀ ਕੋਈ ਪੰਜ ਭੌਤਿਕ ਸਰੀਰ ਨੂੰ ਤਿਆਗ ਕਰਕੇ ਸੰਸਾਰ ਤੋਂ ਜਾਂਦਾ ਹੈ, ਜੋਤੀ ਜੋਤ ਸਮਾਉਂਦਾ ਹੈ, ਤਾਂ ਸੰਗਤਾਂ ਨੂੰ ਕਿਸੇ ਨਾ ਕਿਸੇ ਗੁਰੂ ਦੇ ਲੜ ਲਾ ਕਰਕੇ ਜਾਂਦਾ ਹੈ। ਅੱਜ ਤੋਂ ਬਾਅਦ ਸਾਡਾ ਗੁਰੂ ਕੌਣ ਹੋਵੇਗਾ? ਅਸੀਂ ਕਿਸ ਦੇ ਆਸਰੇ ਜੀਵਨ ਬਤੀਤ ਕਰਨਾ ਕਰਾਂਗੇ? ਕਿਹਨਾਂ ਦੇ ਕੋਲੋਂ ਕਥਾ ਵਾਰਤਾ ਸੁਣਿਆ ਕਰਾਂਗੇ? ਸਾਡਾ ਜੀਵਨ ਮੁਕਤ ਕੌਣ ਹੋਵੇਗਾ? ਤੇ ਸਤਿਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੇ ਬਚਨ ਕਰਨੇ ਕੀਤੇ ਸਨ, ਬਾਬਾ ਬਸੈ ਜੇ ਗ੍ਰਾਮ ਬਕਾਲੇ, ਬਨ ਗੁਰ ਸੰਗਤ ਸਗਲ ਸਮਾਲੇ। ਜਦੋਂ ਇਹ ਬਚਨ ਸੰਗਤਾਂ ਨੇ ਸੁਣੇ ਤੇ ਸਤਿਗੁਰਾਂ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਜੀ ਫਿਰ ਸਾਰੀਆਂ ਸੰਗਤਾਂ ਨੇ ਸ੍ਰੀ ਬਾਬਾ ਬਕਾਲਾ ਸਾਹਿਬ ਪਾਵਨ ਧਰਤੀ ਨੂੰ ਰੁਖ ਕਰਨਾ ਕੀਤਾ। ਪਰ ਜਦੋਂ ਧੀਰ ਮੱਲੀ ਨੂੰ ਪਤਾ ਲੱਗਾ ਵੀ ਸਤਿਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੋਤੀ ਜੋਤ ਸਮਾ ਗਏ ਹੈ ਤੇ ਇਸ਼ਾਰਾ ਕਰ ਗਏ ਹੈ ਸ੍ਰੀ ਬਾਬਾ ਬਕਾਲਾ ਸਾਹਿਬ ਪਾਵਨ ਧਰਤੀ ਵੱਲ, ਧੀਰ ਮੱਲੀ ਨੇ ਧਿਆਨ ਕਰਕੇ ਸਾਰਿਆਂ ਨੇ ਆਪੋ ਆਪਣੇ ਮੰਜੀਆਂ ਲਾਉਣੀਆਂ ਕੀਤੀਆਂ, ਜਿਨ੍ਹਾਂ ਦੀ ਗਿਣਤੀ ਉਸ ਸਮੇਂ 22 ਸੀ। ਔਰ ਸਾਰੇ ਗੁਰੂ ਬਣਨ ਦਾ ਦਾਅਵਾ ਕਰਦੇ ਸਨ। ਕੋਈ ਕਹਿੰਦਾ ਸੀ ਗੁਰੂ ਮੈਂ ਹਾਂ, ਕੋਈ ਕਹਿੰਦਾ ਸੀ ਸਤਿਗੁਰੂ ਮੇਰੇ ਵੱਲ ਇਸ਼ਾਰਾ ਕਰਕੇ ਗਏ ਹੈ। ਇਹਨਾਂ ਨੇ ਚੇਲੇ ਚਾਰ ਜਿਹੜੇ ਛੱਡੇ ਹੋਏ ਸਨ, ਜਿਹੜੇ ਸੰਗਤਾਂ ਨੂੰ ਪ੍ਰੇਰ ਕਰਕੇ ਆਪ ਆਪਣੇ ਗੁਰੂ ਵੱਲ ਖੜਦੇ ਸਨ, ਜਿਹੜੇ ਗੁਰੂ ਬਣਨ ਦਾ ਦਾਅਵਾ ਕਰਦੇ ਸਨ।
ਉਹਨਾਂ ਦਿਨਾਂ ਦੇ ਵਿੱਚ ਬਾਬਾ ਮੱਖਣ ਸ਼ਾਹ ਜੀ ਲੁਬਾਣਾ, ਜਿਹੜੇ ਸਮੁੰਦਰੀ ਰਸਤੇ ਜਹਾਜ਼ ਦੇ ਵਿੱਚ, ਬੇੜੇ ਦੇ ਵਿੱਚ ਆਪਣਾ ਸਾਜੋ ਸਮਾਨ ਲੱਦ ਕਰਕੇ ਵਪਾਰ ਕਰਿਆ ਕਰਦੇ ਸਨ। ਇੱਕ ਦਿਨ ਐਸਾ ਆਇਆ, ਇਹਨਾਂ ਦਾ ਜਿਹੜਾ ਜਹਾਜ਼ ਹੈ, ਉਹ ਸਮੁੰਦਰ ਦੇ ਵਿੱਚ ਬਰੇਤੇ ਤੇ ਫਸ ਗਿਆ। ਬਹੁਤ ਜ਼ਿਆਦਾ ਸੰਗਤਾਂ ਨੇ ਹੋਰ ਵੀ ਅਰਦਾਸਾਂ ਬੇਨਤੀਆਂ ਕੀਤੀਆਂ, ਗੁਰੂ ਪੀਰ ਮਨਾਉਣੇ ਕੀਤੇ, ਪਰ ਬੇੜਾ ਬੰਨੇ ਨਾ ਲੱਗਾ। ਬਾਬਾ ਮੱਖਣ ਸ਼ਾਹ ਨੇ ਪੰਜ ਇਸ਼ਨਾਨਾਂ ਕਰਕੇ, ਸ਼੍ਰੀ ਜਪਜੀ ਸਾਹਿਬ ਦਾ ਪਾਠ ਕਰਕੇ, ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦਾ ਅੰਤਰ ਧਿਆਨ ਹੋ ਕਰਕੇ ਅਰਦਾਸ ਬੇਨਤੀ ਕਰਨੀ ਕੀਤੀ, ਸੱਚੇ ਪਾਤਸ਼ਾਹ ਜੀ, ਮੇਰਾ ਬੇੜਾ ਬੰਨੇ ਲੱਗ ਜਾਵੇ, ਮੈਂ ਆਪ ਜੀ ਨੂੰ ਆਣ ਕਰਕੇ 500 ਮੋਹਰਾਂ ਚੜ੍ਹਾਉਣੀਆਂ ਕਰਾਂਗਾ। ਬਾਬਾ ਮੱਖਣ ਸ਼ਾਹ ਜੀ ਵਪਾਰ ਤੋਂ ਵਿਹਲੇ ਹੋ ਕਰਕੇ ਜਦੋਂ ਬੇੜਾ ਬੰਨੇ ਲੱਗ ਗਿਆ, ਬਾਅਦ ਵਿੱਚ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਪਤਾ ਲੱਗਾ ਕਿ ਸਤਿਗੁਰੂ ਜੀ ਦਿੱਲੀ ਦੇ ਵਿੱਚ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਤਾਰ ਰਹੇ ਹਨ। ਉੱਥੇ ਗਿਆ, ਜਾ ਕਰਕੇ ਪਤਾ ਲੱਗਾ ਕਿ ਸਤਿਗੁਰੂ ਜੋਤੀ ਜੋਤ ਸਮਾ ਗਏ ਹੈ, ਇਸ਼ਾਰਾ ਕਰ ਗਏ ਆ ਬਕਾਲਾ ਧਰਤੀ ਵੱਲ। ਬਾਬਾ ਮੱਖਣ ਸ਼ਾਹ ਨੇ ਆਪਣੇ 500 ਜਵਾਨ ਨਾਲ ਲੈ ਕਰਕੇ ਇਸ ਸਥਾਨ ਤੇ ਆਉਣਾ ਕੀਤਾ। ਆਣ ਕਰਕੇ ਕੀ ਦੇਖਦੇ ਹੈ ਕਿ 22 ਮੰਜੀਆਂ ਲੱਗੀਆਂ ਹੋਈਆਂ ਹਨ ਤੇ ਸਾਰੇ ਗੁਰੂ ਬਣਨ ਦਾ ਦਾਅਵਾ ਕਰਦੇ ਹਨ। ਇਹਨਾਂ ਦੇ ਵਿੱਚੋਂ ਸੱਚਾ ਗੁਰੂ ਕਿਹੜਾ ਹੋਵੇਗਾ? ਮੇਰੇ ਮਨ ਦਾ ਜਿਹੜਾ ਭਰਮ ਭੁਲੇਖਾ ਹੈ, ਉਹ ਦੂਰ ਕੌਣ ਕਰਨਾ ਕਰੇਗਾ? ਇਹ ਮਨ ਦੇ ਵਿੱਚ ਵਿਉਂਤ ਬਣਾ ਕਰਕੇ ਪੰਜ ਪੰਜ ਮੋਹਰਾਂ ਸਾਰਿਆਂ ਦੇ ਅੱਗੇ ਰੱਖ ਕਰਕੇ ਮੱਥਾ ਟੇਕਣਾ ਕੀਤਾ ਤੇ ਮਨ ਦੇ ਵਿੱਚ ਇਹ ਵਿਉਂਤ ਬਣਾਉਣੀ ਕੀਤੀ ਵੀ ਜਿਹੜਾ ਸੱਚਾ ਗੁਰੂ ਹੋਵੇਗਾ, ਉਹ ਆਪਣੀ ਭੇਟਾ ਮੇਰੇ ਕੋਲੋਂ ਆਪ ਮੰਗ ਕਰਕੇ ਲਵੇਗਾ। ਪਰ ਕਿਸੇ ਨੇ ਵੀ ਬਾਬਾ ਮੱਖਣ ਸ਼ਾਹ ਦੇ ਮਨ ਦੀ ਅਵਸਥਾ ਨਾ ਦੱਸਣੀ ਕੀਤੀ। ਬਾਬਾ ਮੱਖਣ ਸ਼ਾਹ ਨੇ ਕਿਸੇ ਸਿੱਖ ਨੂੰ ਪੁੱਛਿਆ ਵੀ ਇੱਥੇ ਹੋਰ ਵੀ ਕੋਈ ਗੁਰੂ ਰਹਿੰਦਾ ਹੈ? ਤਾਂ ਪਤਾ ਲੱਗਾ ਵੀ ਸਤਿਗੁਰੂ ਜੀ ਸ੍ਰੀ ਭੋਰਾ ਸਾਹਿਬ ਜੀ ਦੇ ਵਿੱਚ ਤਪੱਸਿਆ ਕਰਦੇ ਪਏ ਹਨ। ਸਤਿਕਾਰਯੋਗ ਮਾਤਾ ਨਾਨਕੀ ਜੀ ਦੀ ਆਗਿਆ ਲੈ ਕਰਕੇ ਬਾਬਾ ਮੱਖਣ ਸ਼ਾਹ ਜਦੋਂ ਭੋਰਾ ਸਾਹਿਬ ਦੇ ਵਿੱਚ ਗਏ, ਜਾ ਕਰਕੇ ਸਤਿਗੁਰੂ ਦਰਸ਼ਨ ਕਰਨੇ ਕੀਤੇ। ਦਰਸ਼ਨ ਕਰਦਿਆਂ ਸਾਰ ਹੀ ਹਿਰਦਾ ਠੰਡਾ ਠਾਰ ਹੋ ਗਿਆ, ਬੜਾ ਮਨ ਨੂੰ ਸਕੂਨ ਮਿਲਿਆ। ਜਾ ਕਰਕੇ ਸਤਿਗੁਰੂ ਦਰਸ਼ਨ ਜਦੋਂ ਕਰਨੇ ਕੀਤੇ ਤੇ ਮਨ ਦੇ ਵਿੱਚ ਉਹੀ ਵਿਉਂਤ ਬਣਾਉਣੀ ਕੀਤੀ ਵੀ ਜੇ ਸਤਿਗੁਰੂ ਸੱਚਾ ਹੋਵੇਗਾ, ਆਪਣੀ ਭੇਟਾ ਆਪ ਮੰਗ ਲਵੇਗਾ। ਪੰਜ ਮੋਹਰਾਂ ਜਾ ਕਰਕੇ ਰੱਖ ਕਰਕੇ ਮੱਥਾ ਟੇਕਣੀ ਕੀਤੀਆਂ। ਜਦੋਂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਤੇ ਉਘਾੜ ਕਰਕੇ ਦੇਖਿਆ ਤਾਂ ਸਤਿਗੁਰੂ ਬਚਨ ਕਰਨ ਲੱਗੇ, ਮੱਖਣ ਸ਼ਾਹ, ਸੁੱਖ ਦਾ 500 ਹੈ, ਚੜ੍ਹਾਉਂਦਾ ਪੰਜ ਹੈ, ਇਹ ਗੱਲ ਚੰਗੀ ਨਹੀਂ। ਜਦੋਂ ਆਪਣੇ ਮਨ ਦੀ ਅਵਸਥਾ ਜਾਣਨੀ ਕੀਤੀ ਬਾਬਾ ਮੱਖਣ ਸ਼ਾਹ ਨੇ, ਗਦਗਦ ਹੋ ਉੱਠਿਆ, ਆਪੇ ਤੋਂ ਬਾਹਰ ਹੋਇਆ, ਬੜੀ ਜਲਦੀ ਨਾਲ ਬਾਹਰ ਆਉਣ ਲੱਗਾ ਤੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਬਚਨ ਕਰਨ ਲੱਗੇ, ਮੱਖਣ ਸ਼ਾਹ, ਸਾਨੂੰ ਪ੍ਰਗਟ ਨਾ ਕਰਨਾ ਕਰੀਂ, ਜਿਹੜਾ ਸਾਨੂੰ ਪ੍ਰਗਟ ਕਰੇਗਾ ਨਾ, ਉਹਦਾ ਅਸੀਂ ਦਰਗਾਹ ਵਿੱਚ ਮੂੰਹ ਕਾਲਾ ਕਰਾਂਗੇ।
ਬਾਬਾ ਮੱਖਣ ਸ਼ਾਹ ਜੀ ਬਾਹਰ ਆਏ ਔਰ ਸਤਿਗੁਰਾਂ ਦਾ ਬਚਨ ਸੱਚਾ ਹੋ ਜਾਵੇ। ਲੋਹਾਂ ਤੇ ਜਾ ਕਰਕੇ ਜਿੱਥੇ ਗੁਰੂ ਕੇ ਲੰਗਰ ਤਿਆਰ ਹੁੰਦੇ ਸਨ, ਆਪਣਾ ਚਿਹਰਾ ਕਾਲਾ ਕਰਨਾ ਕੀਤਾ। ਲੋਹਾਂ ਤੋਂ ਲੈ ਕਰਕੇ ਕਾਲਖ ਲੈ ਕਰਕੇ ਉੱਪਰ ਅਟਾਰੀ ਦੇ ਉੱਪਰ ਚੜ੍ਹ ਗਿਆ। ਹੋਕਾ ਦੇਣਾ ਕੀਤਾ ਅਟਾਰੀ ਦੇ ਉੱਪਰ ਚੜ੍ਹ ਕਰਕੇ, ਸਾਚਾ ਗੁਰ ਲਾਧੋ ਰੇ, ਸਾਚਾ ਗੁਰ ਲਾਧੋ ਰੇ। ਸਾਰੀਆਂ ਸੰਗਤਾਂ ਨੇ ਜਦੋਂ ਸੁਣਿਆ ਔਰ ਸਾਰਿਆਂ ਨੇ ਵਹੀਰਾਂ ਘੱਤ ਕਰਕੇ ਇਸ ਸਥਾਨ ਤੇ ਆਉਣਾ ਕੀਤਾ ਤੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਬਾਬਾ ਮੱਖਣ ਸ਼ਾਹ ਜੀ ਦੇ ਸਮੇਤ ਸਾਰਿਆਂ ਨੂੰ ਬੇਨਤੀ ਕਰਨੀ ਕੀਤੀ, ਸੱਚੇ ਪਾਤਸ਼ਾਹ, ਸੰਗਤਾਂ ਬੜੀਆਂ ਭਰਮ ਭੁਲੇਖੇ 'ਚ ਪਈਆਂ ਹੋਈਆਂ ਹਨ, ਇੱਧਰ ਭਟਕਦੀਆਂ ਫਿਰਦੀਆਂ ਹਨ, ਕਿਰਪਾ ਕਰੋ, ਬਾਹਰ ਨਿਕਲਣਾ ਕਰੋ, ਦੀਵਾਨ ਸਜਾਉਣੇ ਕਰੋ, ਸੰਗਤਾਂ ਨੂੰ ਸ਼ੁਭ ਉਪਦੇਸ਼ ਦੇਣਾ ਕਰੋ ਸੱਚੇ ਪਾਤਸ਼ਾਹ ਜੀ। ਸਤਿਗੁਰਾਂ ਨੇ ਅਰਦਾਸ ਬੇਨਤੀ ਮੰਨ ਕਰਕੇ ਭੋਰਾ ਸਾਹਿਬ ਵਿੱਚੋਂ ਬਾਹਰ ਆਉਣਾ ਕੀਤਾ ਔਰ ਸਾਰੀਆਂ ਸੰਗਤਾਂ ਨੂੰ ਸ਼ੁਭ ਉਪਦੇਸ਼ ਦੇ ਕਰਕੇ ਪਰਿਪੂਰਨ ਪਰਮਾਤਮਾ ਦੇ ਲੜ ਲਾਉਣਾ ਕੀਤਾ। ਔਰ ਇਹ ਸਾਰਾ ਕੁਝ ਦੇਖ ਕਰਕੇ ਧੀਰ ਮੱਲ ਤੇ 22 ਮੰਜੀਆਂ ਜਿਨ੍ਹਾਂ ਲੱਗੀਆਂ ਹੋਈਆਂ ਸਨ, ਬੜੇ ਦੁਖੀ ਹੋਏ। ਲੰਬਾ ਚੌੜਾ ਇਤਿਹਾਸ ਹੈ। ਇਸ ਵਾਸਤੇ ਉਹ ਜਿਹੜਾ ਦਿਨ ਹੈ, ਜਿਸ ਦਿਨ ਬਾਬਾ ਮੱਖਣ ਸ਼ਾਹ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਪ੍ਰਗਟ ਕਰਨਾ ਕੀਤਾ ਸੀ, ਅੱਜ ਸਾਲਾਨਾ ਜੋੜ ਮੇਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਬੱਤ ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਬੜੀ ਸ਼ਰਧਾ ਭਾਵਨਾ ਨਾਲ ਮਨਾਏ ਜਾ ਰਹੇ ਹਨ। ਸੰਗਤਾਂ ਦੀ ਆਮਦ ਨੂੰ ਦੇਖਦਿਆਂ ਹੋਇਆਂ ਇੱਥੋਂ ਦੇ ਮੈਨੇਜਰ ਸਰਦਾਰ ਗੁਰਪ੍ਰੀਤ ਸਿੰਘ ਮੱਲੇਵਾਲ, ਉਹਨਾਂ ਵੱਲੋਂ ਸੰਗਤਾਂ ਦੀ ਰਿਹਾਇਸ਼ ਵਾਸਤੇ, ਗੁਰੂ ਕੇ ਲੰਗਰਾਂ ਵਾਸਤੇ ਸੁਚੱਜੇ ਪ੍ਰਬੰਧ ਕੀਤੇ ਗਏ ਹਨ। ਇਸ ਵਾਸਤੇ ਸਮੂਹ ਸੰਗਤਾਂ ਅੱਗੇ ਬੇਨਤੀ ਹੈ ਕਿ ਅੱਜ ਵੀ ਐਸੇ ਦੰਭੀ ਪਖੰਡੀ ਗੁਰੂਆਂ ਦੀ ਕੋਈ ਘਾਟ ਨਹੀਂ। ਉਹਨਾਂ ਸਮੇਂ ਦੇ ਵਿੱਚ 22 ਮੰਜੀਆਂ ਸਨ, ਅੱਜ 2200 ਤੋਂ ਵੀ ਜ਼ਿਆਦਾ ਹਨ। ਇਸ ਵਾਸਤੇ ਲੋੜ ਹੈ ਸੱਚੇ ਗੁਰੂ ਦੇ ਲੜ ਲੱਗ ਕਰਕੇ ਆਪਣਾ ਜਨਮ ਸਫਲਾ ਕਰਨਾ ਕਰੀਏ ਜੀ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਪਾਵਨ ਪਵਿੱਤਰ ਸਥਾਨ ਵਿਖੇ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲੇ ਹਾਜ਼ਰੀਆਂ ਭਰ ਕਰਕੇ, ਨਤਮਸਤਕ ਹੋ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਤੁਹਾਨੂੰ ਸਾਰਾ ਬਾਹਰ ਦਾ ਮੇਲਾ ਦਿਖਾਉਂਦੇ ਆ ਜੀ ਗੁਰਦੁਆਰਾ ਸਾਹਿਬ ਦੇ।
ਇਸ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਅਸੀਂ ਇਦਾਂ ਦੀਆਂ ਵੀਡੀਓ ਤੁਹਾਡੇ ਲਈ ਹੋਰ ਲੈ ਕੇ ਆਉਂਦੇ ਰਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।